ਸਕੂਟਰੀ ਤੇ ਆਏ ਚੋਰਾਂ ਵੱਲੋਂ ਦਿੱਤਾ ਗਿਆ ਵੱਡੀ ਵਾਰਦਾਤ ਨੂੰ ਅੰਜਾਮ। ਘਰ ਦੇ ਬਾਹਰ ਖੜੀ ਜਿੰਨ ਕਾਰ ਕੀਤੀ ਚੋਰੀ। ਚੋਰੀ ਕਰਦੇ ਚੋਰ ਹੋਏ ਸੀਸੀਟੀਵੀ ਕੈਮਰੇ ਵਿੱਚ ਕੈਦ, ਦੂਰ ਲਿਜਾ ਕੇ ਕੀਤੀ ਸਟਾਰਟ। ਮਾਮਲਾ ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਅੱਠ ਦਾ, ਜਿੱਥੇ ਇੱਕ ਘਰ ਦੇ ਬਾਹਰ ਇੱਕ ਜਿੰਨ ਕਾਰ ਖੜੀ ਕੀਤੀ ਗਈ ਸੀ ਤਾਂ ਇੱਕ ਸਕੂਟਰੀ ਤੇ ਤਿੰਨ ਵਿਅਕਤੀ ਆਉਂਦੇ ਹਨ, ਜਿਨ੍ਹਾਂ ਵੱਲੋਂ ਇਸ ਕਾਰ ਨੂੰ ਚੋਰੀ ਕੀਤਾ ਗਿਆ ਤੇ ਇਹ ਕਾਰ ਹੈ ਜਿਹੜੀ ਇਹ ਘਰ ਦੇ ਘਰ ਤੋਂ ਦੂਰ ਲਿਜਾ ਕੇ ਇਹਨਾਂ ਵੱਲੋਂ ਸਟਾਰਟ ਕੀਤੀ ਗਈ। ਇਸ ਨੂੰ ਲੈ ਕੇ ਥਾਣਾ ਥਰਮਲ ਦੇ ਐਸਐਚਓ ਨੇ ਕਿਹਾ ਕਿ ਉਹਨਾਂ ਨੂੰ ਇਤਲਾਹ ਮਿਲੀ ਤਾਂ ਉਹਨਾਂ ਵੱਲੋਂ ਇਸ ਨੂੰ ਲੈ ਕੇ ਤੁਰੰਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਵੱਲੋਂ ਟੀਮਾਂ ਬਣਾ ਕੇ ਇਹਨਾਂ ਚੋਰਾਂ ਦੀ ਭਾਲ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਦੱਸਣਾ ਬਣਦਾ ਹੈ ਕਿ ਚੋਰਾਂ ਦੇ ਹੌਸਲੇ ਲਗਾਤਾਰ ਵੱਧਦੇ ਜਾ ਰਹੇ ਹਨ। ਬਠਿੰਡਾ ਪੁਲਿਸ ਵੱਲੋਂ ਭਾਵੇਂ ਇਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਲੇਕਿਨ ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਚੋਰੀ ਦੀਆਂ ਵਾਰਦਾਤਾਂ। ਤੇ ਬੀਤੀ ਰਾਤ ਵੀ ਇਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਅੱਠ ਦੇ ਵਿੱਚ ਚੋਰਾਂ ਵੱਲੋਂ ਇੱਕ ਜਿੰਨ ਕਾਰ ਚੋਰੀ ਕੀਤੀ ਗਈ ਅਤੇ ਇਹ ਚੋਰੀ ਕਰਦੇ ਚੋਰ ਨੇ ਜਿਹੜੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਅੱਠ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਵੱਲੋਂ ਇੱਕ ਜਿੰਨ ਕਾਰ ਹੈ ਜਿਹੜੀ ਉਹ ਚੋਰੀ ਕੀਤੀ ਗਈ ਅਤੇ ਚੋਰੀ ਕਰਦੇ ਚੋਰ ਨੇ ਜਿਹੜੇ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ। ਇਸ ਨੂੰ ਦਿਖਾ ਰਹੇ ਹਾਂ, ਇਹ ਉਹਨਾਂ ਦੇ ਘਰ ਤੋਂ ਦੂਰ ਜਾ ਕੇ ਇਹਨਾਂ ਵੱਲੋਂ ਇਹ ਕਾਰ ਹੈ ਜਿਹੜੀ ਉਹ ਇਹਨਾਂ ਵੱਲੋਂ ਸਟਾਰਟ ਕੀਤੀ ਗਈ ਹੈ। ਉੱਥੇ ਕਾਰ ਵੀ ਨਹੀਂ ਸਟਾਰਟ ਕੀਤੀ ਗਈ ਤੇ ਪਿੱਛੇ ਇੱਕ ਵਿਅਕਤੀ ਜਿਹੜਾ ਐਕਟਿਵਾ ਤੇ ਆ ਰਿਹਾ ਹੈ, ਉਹ ਵੀ ਬਿਨਾਂ ਸਟਾਰਟ ਕੀਤੇ ਹੀ ਐਕਟਿਵਾ ਤੇ ਅੱਗੇ ਆ ਰਿਹਾ ਹੈ ਅਤੇ ਅੱਗੇ ਜਾ ਕੇ ਇਸ ਨੇ ਆਪਣੀ ਐਕਟਿਵਾ ਜਿਹੜੀ ਸਟਾਰਟ ਕੀਤੀ ਹੈ। ਲੇਕਿਨ ਇਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਐਸਐਚਓ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਲਦੀ ਹੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਟੀਮਾਂ ਬਣਾ ਕੇ ਇਹਨਾਂ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਣੇ ਇਸ ਇਸ ਸੰਬੰਧੀ ਕੀ ਕਹਿੰਦੇ ਨੇ ਐਸਐਚਓ ਥਾਣਾ ਥਰਮਲ ਇਸ ਮਾਮਲੇ ਨੂੰ ਲੈ ਕੇ।
ਹਾਂ ਸਰ, ਕੀ ਨਾਮ ਹੈ ਜੀ ਤੇ ਥਾਣਾ ਕਿਹੜਾ?
ਮੇਰਾ ਨਾਮ ਐਸ ਗੁਰਦਰਸ਼ਨ ਸਿੰਘ ਹੈ, ਥਾਣਾ ਥਰਮਲ। ਰਾਤ ਇਤਲਾਹ ਮਿਲੀ ਸੀ ਦੋ ਕਰੀਬ ਢਾਈ ਕੁ ਵਜੇ ਕੋਈ ਨਾਮਲੂਮ ਵਿਅਕਤੀ ਬਲਜਿੰਦਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨ ਕਾਰ ਦੋ ਹਜ਼ਾਰ ਇੱਕ ਮਾਡਲ ਜਿਹੜੀ ਉਹ ਖੜੀ ਸੀ, ਉਹਨੂੰ ਤਿੰਨ ਵਿਅਕਤੀ ਅਹ, ਰੋੜ ਕੇ ਚੋਰੀ ਕਰਕੇ ਲੈ ਗਏ।
ਕਾਹਦੇ ਤੇ ਆਏ ਸੀ ਉਹ ਵਿਅਕਤੀ?
ਉਹ ਸਕੂਟਰੀ ਤੇ ਆਏ ਸੀਗੇ ਤੇ ਸ- ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਜਦੋਂ ਇਤਲਾਹ ਮਿਲਣ ਅਨੁਸਾਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀਟੀਵੀ ਫੁਟੇਜ ਜਿਹੜੇ ਆਸੇ-ਪਾਸੇ ਦੇ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ।
ਸਰ, ਜਿਹੜੀ ਗੱਡੀ ਚੋਰੀ ਕਰ ਰਹੇ ਆ, ਉਹ ਦੋ ਵਿਅਕਤੀ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਰੋਡ ਤੇ, ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ, ਉਹ ਵੀ ਰੋਡ ਕੇ ਲੈ ਕੇ ਆ ਰਿਹਾ। ਸਕੂਟਰੀ ਉਹਨਾਂ ਦੀ ਹੈ, ਸਕੂਟਰੀ ਤੇ ਆਏ ਸੀਗੇ?
ਉਹ ਮੁੱਢਲੇ ਹਾਲਾਤਾਂ ਤੋਂ ਇਹੀ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਲੈ- ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋਡ ਤੇ ਲੈ ਕੇ ਜਾ ਰਹੇ।
ਕਿੰਨੇ ਨੰਬਰ ਗਲੀ ਹੈ ਇਹ ਸਰ, ਕਿਹੜਾ ਏਰੀਆ ਦਾ?
ਇਹ ਗੁਰੂ ਗੋਬਿੰਦ ਸਿੰਘ ਨਗਰ ਨਗਰ ਆ, ਗਲੀ ਨੰਬਰ ਅੱਠ।
ਇਸ ਅਹ, ਕੋਈ ਮਿਲਿਆ ਕੋਈ ਉਹਦੇ ਵਿੱਚ?
ਸਾਡੀ ਟੀਮਾਂ ਲੱਗੀਆਂ ਹੋਈਆਂ, ਜਲਦੀ ਟਰੇਸ ਕਰਕੇ ਤੁਹਾਨੂੰ ਸੂਚਿਤ ਕਰ।
ਠੀਕ।